Aam Aadmi Party ਦੇ ਕੌਮੀ ਕਨਵੀਨਰ ਦੇ ਵੱਲੋਂ ਅੱਜ ਭਾਰਤੀ ਜਨਤਾ ਪਾਰਟੀ ਅਤੇ ਕੇਂਦਰ ਦੀ ਸਰਕਾਰ ਦੇ ਉੱਪਰ ਤਿੱਖਾ ਹਮਲਾ ਬੋਲਿਆ ਗਿਆ ਹੈ। ਅੱਜ ਉਹਨਾਂ ਦੇ ਵੱਲੋਂ pm ਮੋਦੀ ਨੂੰ ਸੰਬੋਧਨ ਕਰਦੇ ਹੋਏ ਸਿੱਧੀ ਚੁਣੌਤੀ ਦੇ ਦਿੱਤੀ ਹੈ। ਚੁਣੌਤੀ ਕੱਲ ਬੀਜੇਪੀ ਹੈੱਡਕੁਆਟਰ ਦੇ ਵੱਲੋਂ ਉੱਪਰ Aam Aadmi Party ਦੇ ਸਾਰੇ ਲੀਡਰ, ਐਮਪੀ, ਐਮਐਲਏ, ਮੰਤਰੀ ਕੱਲ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਬੀਜੇਪੀ ਹੈੱਡਕੁਆਟਰ ਦੇ ਉੱਪਰ ਧਰਨਾ ਦੇਣਗੇ। ਦਰਅਸਲ ਇਹ ਮਾਮਲਾ ਜੁੜਿਆ ਹੋਇਆ ਹੈ ਜਿਹੜੀਆਂ ਗ੍ਰਿਫਤਾਰੀਆਂ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਸੀ Aam Aadmi Party ਦੇ ਲੀਡਰਾਂ ਦੀਆਂ। ਜੇਕਰ ਗੱਲ ਕਰੀਏ, ਸੰਜੇ ਸਿੰਘ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ, ਜ਼ਮਾਨਤ ਤੇ ਬਾਹਰ ਨੇ। ਉਸ ਤੋਂ ਪਹਿਲਾਂ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਉਹ ਜੇਲ੍ਹ ਦੇ ਵਿੱਚ ਅਜੇ ਤੱਕ ਬੰਦ ਨੇ। ਕੇਜਰੀਵਾਲ ਜ਼ਮਾਨਤ ਦੇ ਉੱਪਰ ਬਾਹਰ ਆਏ ਹੋਏ ਨੇ ਤੇ ਅੱਜ ਅਰਵਿੰਦ ਕੇਜਰੀਵਾਲ ਦੇ ਨਿੱਜੀ ਸਹਾਇਕ ਪੀਏ ਨੂੰ, ਯਾਨੀ ਕਿ ਵਿਭਵ ਕੁਮਾਰ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ। ਸੋ ਇਸ ਤੋਂ ਬਾਅਦ ਹੁਣ ਤਿੱਖਾ ਹਮਲਾ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤਾ ਗਿਆ ਤੇ ਉਹਨਾਂ ਨੇ ਸਿੱਧੇ ਸਾਫ਼ ਸ਼ਬਦਾਂ ਦੇ ਵਿੱਚ pm ਮੋਦੀ ਨੂੰ ਚੇਤਾਵਨੀ ਦਿੱਤੀ ਹੈ। ਚੇਤਾਵਨੀ ਇਹ ਕਿ ਕੱਲ ਬਾਰਾਂ ਵਜੇ ਉਹ ਆਪਣੇ ਸਾਰੇ ਮੰਤਰੀਆਂ ਦੇ ਨਾਲ, ਆਪਣੇ ਸਾਰੇ ਐਮਪੀਜ਼ ਦੇ ਨਾਲ, ਆਪਣੇ ਸਾਰੇ ਵੱਡੇ ਲੀਡਰਾਂ ਦੇ ਨਾਲ ਭਾਜਪਾ ਦੇ ਦਿੱਲੀ ਹੈੱਡਕੁਆਟਰ ਉੱਪਰ ਪ੍ਰਦਰਸ਼ਨ ਕਰਨਗੇ ਅਤੇ ਜਿਨ੍ਹਾਂ ਜਿਨ੍ਹਾਂ ਨੂੰ ਇੱਕ ਇੱਕ ਕਰਕੇ ਜਿੱਥੇ ਉਹ ਲੀਡਰਾਂ ਨੂੰ ਅੰਦਰ ਭੇਜਣ ਦੀ ਕੋਸ਼ਿਸ਼ ਕਰ ਰਹੇ, ਜੇਲ੍ਹ ਭੇਜਣ ਦੀ ਕੋਸ਼ਿਸ਼ ਕਰ ਰਹੇ ਨੇ, ਸਾਰੇ ਲੀਡਰ ਇੱਕ ਸਾਥ ਇਕੱਠੇ ਆਉਣਗੇ। ਜਿਨ੍ਹਾਂ ਵੀ ਲੀਡਰਾਂ ਨੂੰ ਉਹ ਜੇਲ੍ਹ ਦੇ ਵਿੱਚ ਭੇਜਣਾ ਚਾਹੁੰਦੇ ਨੇ ਉਹ ਜੇਲ੍ਹ ਭੇਜ ਸਕਦੇ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜੇ ਕਿ ਰਾਘਵ ਚੱਡਾ ਉਹਨਾਂ ਦੇ ਲੀਡਰ ਅੱਜ ਵਿਦੇਸ਼ ਤੋਂ ਵਾਪਸ ਆਏ ਨੇ, ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸੌਰਵ ਭਾਰਦਵਾਜ ਅਤੇ ਨਾਲ ਹੀ ਨਾਲ ਆਤਸ਼ੀ ਨੂੰ ਵੀ ਜੇਲ੍ਹ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਇਲਜ਼ਾਮ ਲਗਾਏ ਨੇ ਅਰਵਿੰਦ ਕੇਜਰੀਵਾਲ ਨੇ ਕੇਂਦਰ ਸਰਕਾਰ ਦੇ ਉੱਪਰ, pm ਮੋਦੀ ਦੇ ਉੱਪਰ। ਉਹਨਾਂ ਨੇ ਕਿਹਾ ਕਿਉਂਕਿ ਅਸੀਂ ਨੇ ਦਿੱਲੀ ਦੇ ਵਿੱਚ ਚੰਗੀਆਂ ਸਿਹਤ ਸਹੂਲਤਾਂ ਦਿੱਤੀਆਂ ਨੇ, ਚੰਗੇ ਮੁਹੱਲਾ ਕਲੀਨਿਕ ਬਣਾਏ ਨੇ, ਜਿੱਥੇ ਕਿ ਆਮ ਲੋਕਾਂ ਨੂੰ ਸੁਵਿਧਾਵਾਂ ਮਿਲ ਰਹੀਆਂ ਨੇ। ਇਹ ਇਹ ਕੰਮ ਨਹੀਂ ਕਰ ਸਕੇ ਸੀ। ਅਸੀਂ ਨੇ ਅੱਛੇ ਸਕੂਲ ਬਣਾਏ ਨੇ, ਅੱਛੀ ਸਿੱਖਿਆ ਨੀਤੀ ਲੈ ਕੇ ਆਏ ਹਾਂ, ਜਿੱਥੇ ਆਮ ਪਰਿਵਾਰਾਂ ਦੇ ਬੱਚੇ ਚੰਗੀ ਸਿੱਖਿਆ ਲੈ ਰਹੇ ਨੇ। ਇਹਨਾਂ ਤੋਂ ਇਹ ਕੰਮ ਨਹੀਂ ਕੀਤਾ ਗਿਆ ਸੀ। ਸੋ ਉਹਨਾਂ ਨੇ ਕਿਹਾ ਕਿ ਬਿਜਲੀ ਦੇ ਮੁੱਦੇ ਉੱਪਰ ਵੀ ਇਹਨਾਂ ਨੂੰ ਪਰੇਸ਼ਾਨੀ ਹੈ, ਕਿਉਂਕਿ Aam Aadmi Party ਦੀ ਸਰਕਾਰ ਨੇ ਅੱਠ ਅੱਠ ਦਸ ਦਸ ਘੰਟੇ ਜਿਹੜੀ ਦਿੱਲੀ 'ਚ ਬਿਜਲੀ ਮਿਲਦੀ ਸੀ ਉਸ ਨੂੰ ਚੌਵੀ ਘੰਟੇ ਤੱਕ ਪਹੁੰਚਾਇਆ ਅਤੇ ਬਿਜਲੀ ਵੀ ਫ੍ਰੀ ਦਿੱਤੀ ਹੈ। ਇਸ ਤੋਂ ਪ੍ਰੋਬਲਮ ਹੈ ਇਹਨਾਂ ਨੂੰ। ਇਹ ਕਹਿ ਰਹੇ ਨਜ਼ਰ ਆਏ ਨੇ ਕਿ ਇਹ ਸਰਕਾਰਾਂ ਇਹ ਆਪ ਕੰਮ ਨਹੀਂ ਕਰ ਸਕੀਆਂ, ਹੁਣ ਜਦੋਂ Aam Aadmi Party ਦੇ ਵੱਲੋਂ ਇਸ ਤਰ੍ਹਾਂ ਦੇ ਕੰਮ ਕੀਤੇ ਗਏ ਨੇ ਤਾਂ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੇ, ਜਿਸ ਕਰਕੇ ਇੱਕ ਇੱਕ ਕਰਕੇ Aam Aadmi Party ਦੇ ਸਾਰੇ ਹੀ ਲੀਡਰਾਂ ਨੂੰ ਅੰਦਰ ਭੇਜਣ ਦੀ ਤਿਆਰੀ ਹੈ, ਜੇਲ੍ਹ ਭੇਜਣ ਦੀ ਤਿਆਰੀ ਹੈ। ਲੇਕਿਨ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਚਾਹੋ ਅਸੀਂ ਕੱਲ ਸਾਰੇ ਇਕੱਠੇ ਹੋ ਕੇ ਬਾਰਾਂ ਵਜੇ ਤੁਹਾਡੇ ਹੈੱਡਕੁਆਟਰ ਪਹੁੰਚਾਂਗੇ, ਭਾਰਤੀ ਜਨਤਾ ਪਾਰਟੀ ਦੇ ਹੈੱਡਕੁਆਟਰ ਪਹੁੰਚਾਂਗੇ, ਤੁਸੀਂ ਸਾਨੂੰ ਸਾਰਿਆਂ ਨੂੰ ਇਕੱਠੇ ਨੂੰ ਜੇਲ੍ਹ ਭੇਜ ਦਿਓ। ਤੁਸੀਂ ਜੇਕਰ ਸੋਚਦੇ ਹੋ ਕਿ Aam Aadmi Party ਦੇ ਨੇਤਾਵਾਂ ਨੂੰ ਜੇਲ੍ਹ ਵਿੱਚ ਭੇਜ ਕੇ ਪਾਰਟੀ ਨੂੰ ਕ੍ਰਸ਼ ਕਰ ਦਵੋਗੇ ਤੇ ਅਜਿਹਾ ਨਹੀਂ ਹੋਏਗਾ, ਕਿਉਂਕਿ ਇਹ Aam Aadmi Party ਇੱਕ ਪਾਰਟੀ ਨਹੀਂ, ਇਹ ਇੱਕ ਸੋਚ ਹੈ। ਇਹ ਕਹਿੰਦੇ ਹੋਏ ਅਰਵਿੰਦ ਕੇਜਰੀਵਾਲ ਅੱਜ ਦਿਖਾਈ ਦਿੱਤੇ ਨੇ। ਇੱਕ ਤਿੱਖਾ ਹਮਲਾ Aam Aadmi Party ਦੇ ਵੱਲੋਂ, ਕੌਮੀ ਕਨਵੀਨਰ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਉੱਪਰ ਏਜੰਸੀਆਂ ਦੇ ਦੁਰਉਪਯੋਗ ਨੂੰ ਲੈ ਕੇ ਕਿਹਾ ਗਿਆ ਹੈ ਕਿ ਤੁਸੀਂ ਏਜੰਸੀਆਂ ਦਾ ਦੁਰਉਪਯੋਗ ਕਰਦੇ ਹੋਏ ਇੱਕ ਇੱਕ ਕਰਕੇ Aam Aadmi Party ਦੇ ਵੱਡੇ ਲੀਡਰਾਂ ਨੂੰ ਜੇਲ੍ਹ ਦੇ ਵਿੱਚ ਭੇਜ ਰਹੇ ਹੋ। ਸੋ ਕੱਲ ਪ੍ਰਦਰਸ਼ਨ ਕਰਨ ਦੇ ਲਈ Aam Aadmi Party ਦੇ ਸਾਰੇ ਵੱਡੇ ਲੀਡਰ, ਮੰਤਰੀ, ਵਿਧਾਇਕ ਤੇ ਐਮਪੀ ਪਹੁੰਚਣਗੇ, ਤੁਸੀਂ ਸਾਨੂੰ ਸਾਰਿਆਂ ਨੂੰ ਫੜ ਕੇ ਇਕੱਠੇ ਦਿਓ। ਕੱਲ ਕੌਣ-ਕੌਣ ਇਸ ਪ੍ਰਦਰਸ਼ਨ ਦੇ ਵਿੱਚ ਹਾਜ਼ਰ ਹੁੰਦਾ ਹੈ? ਕਿ ਪੰਜਾਬ ਤੋਂ ਵੀ ਜਿਹੜੇ ਐਮਪੀ, ਮੰਤਰੀ ਤੇ ਵਿਧਾਇਕ ਨੇ ਉਹ ਵੀ ਇਸ ਪ੍ਰਦਰਸ਼ਨ ਦੇ ਵਿੱਚ ਪਹੁੰਚਣਗੇ ਤੇ ਹਾਲਾਤ ਕਿਸ ਤਰ੍ਹਾਂ ਦੇ ਬਣਨਗੇ? ਕੌਣ-ਕੌਣ ਹੁਣ ਪ੍ਰਦਰਸ਼ਨ ਦੇ ਵਿੱਚ ਪਹੁੰਚਦਾ ਤੇ ਇਸ ਪ੍ਰਦਰਸ਼ਨ ਦਾ ਸਰਕਾਰ ਦੇ ਉੱਪਰ, ਕੇਂਦਰ ਸਰਕਾਰ ਦੇ ਉੱਪਰ ਕੀ ਅਸਰ ਪੈਣ ਵਾਲਾ, ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।